ਹੁਣ ਆਈ ਨਹੀਂ ਪਤਾ ਵੀ ਕੋਈ ਹੋਰ ਪਰਚਾ ਭਾਨੇ ਦੇ ਉੱਪਰ ਪਾ ਦੇਣ, ਕੋਈ ਜਨਾਨੀ ਖੜੀ ਕਰ ਦੇਣ ਵੀ ਭਾਨੇ ਨੇ ਉਹਦੇ ਨਾਲ ਛੇੜਛਾੜ ਕੀਤੀ, ਕੁਝ ਵੀ ਕਰ ਸਕਦੇ ਆ। ਕਿਉਂਕਿ ਆਪਣੇ ਇੱਥੇ ਚਿੱਟੇ ਵਾਲਿਆਂ ਤੇ ਪਰਚੇ ਥੋੜੀ ਪੈਂਦੇ ਆ, ਜਿਹੜਾ ਬੰਦਾ ਪੰਜਾਬ ਦੀ ਖਾਤਰ ਬੋਲਦਾ ਉਹਦੇ ਤੇ ਪਰਚੇ ਪੈਂਦੇ ਆ। ਭਾਨੇ ਸਿੱਧੂ ਦੇ ਉੱਪਰ ਇੱਕ ਪਰਚਾ ਹੋਰ ਪਾ ਦਿੱਤਾ ਗਿਆ ਆ। ਤੀਜਾ ਪਰਚਾ ਭਾਨੇ ਸਿੱਧੂ ਦੇ ਉੱਪਰ ਅਬੋਹਰ ਦੇ ਵਿੱਚ ਦਰਜ ਕੀਤਾ ਗਿਆ। ਪਤਾ ਨਹੀਂ ਹੁਣ ਕਿਹੜਾ ਪਰਚਾ ਪਾਉਣਗੇ ਭਾਨੇ ਦੇ ਉੱਪਰ। ਪਹਿਲਾ ਪਰਚਾ ਭਾਨੇ ਤੇ ਪਾਇਆ ਲੁਧਿਆਣੇ। ਉਸ ਪਰਚੇ 'ਚ ਕੀ ਸੀ ਵੀ ਭਾਨੇ ਸਿੱਧੂ ਨੇ ਕੋਈ ਕੁੜੀ ਆ ਏਜੰਟ ਵੀ ਉਹਦੇ ਤੋਂ 10,000 ਰੁਪਏ ਦੀ ਮੰਗ ਕੀਤੀ ਆ। ਹੁਣ ਮੈਨੂੰ ਤੁਸੀਂ ਆਪ ਦੱਸੋ, ਜਿਹੜਾ ਬੰਦਾ ਸੋਸ਼ਲ ਮੀਡੀਆ ਤੋਂ 10-10 ਲੱਖ ਰੁਪਏ ਦੀ ਕਮਾਈ ਕਰਦਾ ਹੋਵੇ, ਸਨੈਪਚੈਟ, ਇੰਸਟਾਗ੍ਰਾਮ, ਯੂਟਿਊਬ ਤੋਂ, ਕੀ ਤੁਹਾਨੂੰ ਲੱਗਦਾ ਵੀ ਉਹ 10,000 ਰੁਪਈਆ ਮੰਗੂਗਾ ਕਿਸੇ ਤੋਂ? ਜਿਹੜੇ ਲੋਕਾਂ ਦੇ ਪੈਸੇ ਭਾਨੇ ਸਿੱਧੂ ਨੇ ਠੱਗ ਏਜੰਟਾਂ ਤੋਂ ਵਾਪਸ ਕਰਵਾਏ ਆ, ਉਹ ਬੰਦੇ ਖੁਸ਼ੀਨਾਮੇ ਮੇਰੇ ਸਾਹਮਣੇ ਭਾਨੇ ਦੇ ਹੱਥਾਂ ਦੇ ਉੱਪਰ ਲੱਖ ਲੱਖ ਰੁਪਈਆ ਧਰਨ ਨੂੰ ਤਿਆਰ ਸੀ, ਪਰ ਭਾਨੇ ਨੇ 1 ਰੁਪਈਆ ਨਹੀਂ ਕਿਸੇ ਤੋਂ ਲਿਆ। ਚਲੋ ਉਹ ਪਰਚੇ ਦੇ ਵਿੱਚੋਂ ਭਾਨੇ ਸਿੱਧੂ ਨੂੰ ਜ਼ਮਾਨਤ ਮਿਲੀ ਤੇ ਜਿੱਦੇ ਅਸੀਂ ਭਾਨੇ ਨੂੰ ਲੈਣ ਮਲੇਰਕੋਟਲੇ ਪਹੁੰਚੇ, ਸਾਨੂੰ ਪਤਾ ਲੱਗਿਆ ਵੀ ਭਾਨੇ ਨੂੰ ਪਟਿਆਲਾ ਪੁਲਿਸ ਚੱਕ ਕੇ ਲੈ ਗਈ। ਫਿਰ ਅਸੀਂ ਉਸੇ ਵਕਤ ਰਾਤ ਨੂੰ ਪਟਿਆਲੇ ਪਹੁੰਚੇ, ਉੱਥੇ ਪਤਾ ਲੱਗਿਆ ਵੀ ਭਾਨੇ ਦੇ ਉੱਪਰ ਚੋਰੀ ਦਾ ਪਰਚਾ ਪਾਤਾ, ਵੀ ਭਾਨੇ ਨੇ ਕਿਸੇ ਦੀ ਚੈਨ ਲਾਹੀ ਆ, ਆਹ ਲੁੱਟ ਖੋਹ ਦਾ ਪਰਚਾ ਪਾਤਾ ਭਾਨੇ ਤੇ। ਹੁਣ ਤੁਸੀਂ ਮੈਨੂੰ ਆਪ ਦੱਸੋ, ਜਿਹੜੇ ਬੰਦੇ ਨੂੰ ਇੰਨਾ ਯੂਥ ਫੋਲੋ ਕਰਦਾ ਹੋਵੇ, ਜਿਹੜਾ ਬੰਦਾ ਏਜੰਟਾਂ ਦੇ ਖਿਲਾਫ ਲੜ ਰਿਹਾ ਹੋਵੇ, ਆ ਠੱਗ ਏਜੰਟਾਂ ਦੇ ਖਿਲਾਫ, ਜਿਹੜੇ ਬੰਦੇ ਨੂੰ ਲੱਖਾਂ ਲੋਕ ਫੋਲੋ ਕਰਦੇ ਹੋਣ, ਲੱਖਾਂ ਲੋਕਾਂ ਦੀ ਜਿਹੜਾ ਬੰਦਾ ਉਮੀਦ ਹੋਵੇ, ਕੀ ਤੁਹਾਨੂੰ ਲੱਗਦਾ ਵੀ ਉਹ ਬੰਦਾ ਇਹੋ ਜਿਹੀ ਕਰਤੂਤ ਕਰੂਗਾ? ਚਲੋ ਅਸੀਂ ਪਟਿਆਲੇ ਪਹੁੰਚੇ, ਅੱਜ ਅਸੀਂ ਇੱਧਰ ਵਾਪਸ ਆਏ, ਆਉਂਦਿਆਂ ਨੂੰ ਪਤਾ ਲੱਗਿਆ ਵੀ ਅਬੋਹਰ ਪਰਚਾ ਦਰਜ ਕਰਤਾ ਤੀਜਾ। ਤੁਸੀਂ ਆਹ ਦੇਖ ਲਓ ਹੁਣ ਸੱਚੇ ਬੰਦੇ ਦੇ ਨਾਲ ਕਿਵੇਂ ਸ਼ਰੇਆਮ ਧੱਕਾ ਕੀਤਾ ਜਾ ਰਿਹਾ। ਮੈਂ ਪਹਿਲਾਂ ਵੀ ਗੱਲ ਕਹਿਣਾ ਵੀ ਅਸੀਂ ਬੰਦੇ ਜਜ਼ਬਾਤੀ ਆ, ਸਾਡੇ ਜੋ ਢਿੱਡ ਦੇ ਵਿੱਚ ਆ, ਦਿਲ ਦੇ ਵਿੱਚ ਆ, ਉਹੀ ਸਾਡੇ ਮੂੰਹ ਤੇ ਆ। ਅਸੀਂ ਕੋਈ ਬੁਲਾਰੇ ਨਹੀਂ ਹੈਗੇ। ਜਦੋਂ ਕਿਸੇ ਦੇ ਨਾਲ ਧੱਕਾ ਹੁੰਦਾ ਅਸੀਂ ਨਹੀਂ ਦੇਖ ਸਕਦੇ, ਸਾਤੋਂ ਬੋਲਿਆ ਜਾਂਦਾ। ਤੇ ਆਹ ਦੇਖ ਲਓ ਤੁਸੀਂ ਹੁਣ ਸ਼ਰੇਆਮ ਧੱਕਾ ਕੀਤਾ ਜਾ ਰਿਹਾ ਭਾਨੇ ਨਾਲ। ਭਾਨੇ ਦਾ ਕਸੂਰ ਕੀ ਆ ਕਿ ਲੋੜਵੰਦ ਬੰਦਿਆਂ ਦੇ ਉਹ ਨਾਲ ਖੜਦਾ, ਜਿਹੜੇ ਬੰਦੇ ਨਾਲ ਧੱਕਾ ਹੁੰਦਾ ਉਹਦੇ ਨਾਲ ਖੜਦਾ। ਜਿਨ੍ਹਾਂ ਲੋਕਾਂ ਦੇ ਪੈਸੇ ਫਸੇ ਹੋਏ ਆ ਠੱਗ ਏਜੰਟਾਂ ਦੇ ਕੋਲ, ਉਹਨਾਂ ਦੇ ਨਾਲ ਖੜਦਾ, ਉਹਨਾਂ ਦੇ ਪੈਸੇ ਕਢਵਾ ਕੇ ਦਿੰਦਾ ਉਹਨਾਂ ਤੋਂ। ਤੇ ਹੁਣ ਇਹਨਾਂ ਨੇ ਏਕਾ ਕਰ ਲਿਆ ਸਾਰੇ ਠੱਗ ਏਜੰਟਾਂ ਨੇ, ਰਲ ਕੇ ਸਾਰੇ ਇਹ ਭਾਨੇ ਦੇ ਖਿਲਾਫ ਹੋ ਗਏ।
ਹੁਣ ਆਪਾਂ 29 ਤਰੀਕ ਨੂੰ ਇਕੱਠ ਰੱਖਿਆ ਗਿਆ ਭਾਨੇ ਦੇ ਪਿੰਡ ਕੋਟਦੁੰਨੇ। 10, 10:30 ਵਜੇ ਸਾਰਾ ਪੰਜਾਬ ਪਿੰਡ ਕੋਟਦੁੰਨੇ ਹੋਣਾ ਚਾਹੀਦਾ। ਹਰ ਇੱਕ ਨੌਜਵਾਨ ਦੇ ਅੱਗੇ ਮੇਰੀ ਬੇਨਤੀ ਆ ਕਿ ਹੁਣ ਆਈ ਨਹੀਂ ਪਤਾ ਵੀ ਕੋਈ ਹੋਰ ਪਰਚਾ ਭਾਨੇ ਦੇ ਉੱਪਰ ਪਾ ਦੇਣ, ਕੋਈ ਜਨਾਨੀ ਖੜੀ ਕਰ ਦੇਣ ਵੀ ਭਾਨੇ ਨੇ ਉਹਦੇ ਨਾਲ ਛੇੜਛਾੜ ਕੀਤੀ, ਕੁਝ ਵੀ ਕਰ ਸਕਦੇ ਆ। ਕਿਉਂਕਿ ਆਪਣੇ ਇੱਥੇ ਚਿੱਟੇ ਵਾਲਿਆਂ ਤੇ ਪਰਚੇ ਥੋੜੀ ਪੈਂਦੇ ਆ, ਜਿਹੜਾ ਬੰਦਾ ਪੰਜਾਬ ਦੀ ਖਾਤਰ ਬੋਲਦਾ ਉਹਦੇ ਤੇ ਪਰਚੇ ਪੈਂਦੇ ਆ। ਤੇ ਹੁਣ ਮੈਂ ਲੋਕਾਂ ਅੱਗੇ ਬੇਨਤੀ ਕਰਦਾ ਕਿ ਹੁਣ ਆਪਣੀ ਵਾਰੀ ਆ, ਆਪਾਂ ਭਾਨੇ ਦੇ ਨਾਲ ਖੜਨਾ। ਹੁਣ ਭਾਨੇ ਦੇ ਉੱਪਰ ਪਰਚੇ ਦਰਜ ਹੁੰਦੇ ਆ, ਕੋਈ ਸਜ਼ਾ ਹੁੰਦੀ ਆ, ਆਪਾਂ ਉਹਦੇ ਨਾਲ ਨਾ ਖੜੇ, ਕੱਲ ਨੂੰ ਤੁਹਾਡੀ ਖਾਤਰ ਕੌਣ ਬੋਲੂਗਾ, ਕੌਣ ਲੜੂਗਾ, ਮੈਨੂੰ ਐਂ ਦੱਸੋ। ਜਦੋਂ ਸੱਚੇ ਬੰਦੇ ਦੇ ਨਾਲ ਐਂ ਧੱਕਾ ਹੁੰਦਾ ਨਾ, ਇਸੇ ਕਰਕੇ ਮੈਨੂੰ ਫੋਨ ਆਇਆ, ਬਾਹਰੋਂ ਬੰਦੇ ਦਾ ਫੋਨ ਆਇਆ, ਕਹਿੰਦਾ ਬਾਈ ਤੁਸੀਂ ਵੀਡੀਓ ਬਹੁਤ ਪਾਉਂਦੇ ਹੁੰਦੇ ਸੀ ਵੀ ਨੌਜਵਾਨ ਆਪਣੇ ਦੇਸ਼ ਨੂੰ ਛੱਡ ਕੇ ਕੈਨੇਡਾ ਅਮਰੀਕਾ ਜਾ ਰਹੇ ਆ। ਮੈਂ ਕਿਹਾ ਹਾਂਜੀ ਬਾਈ। ਕਹਿੰਦਾ ਬਾਈ ਹੁਣ ਜਵਾਬ ਮਿਲ ਗਿਆ ਤੁਹਾਨੂੰ? ਮੈਂ ਕਿਹਾ ਕਿਵੇਂ ਬਾਈ? ਕਹਿੰਦਾ ਆਹ ਦੇਖ ਲੈ, ਕਹਿੰਦਾ ਭਾਨੇ ਸਿੱਧੂ ਤੇ ਕਿਵੇਂ ਪਰਚੇ ਪਾਏ ਆ। ਕਹਿੰਦਾ ਬਾਈ ਇੱਥੇ ਸੱਚੇ ਬੰਦੇ ਦੀ ਸੁਣਵਾਈ ਨਹੀਂ ਹੈਗੀ। ਕਹਿੰਦਾ ਕੰਮ ਤਾਂ ਅਸੀਂ ਇੱਥੇ ਰਹਿ ਕੇ ਵੀ ਕਰ ਸਕਦੇ ਆ, ਪਰ ਇੱਥੇ ਸੱਚੇ ਬੰਦੇ ਦੀ ਸੁਣਵਾਈ ਨਹੀਂ ਹੈਗੀ। ਕਹਿੰਦਾ ਬਾਈ ਅਸੀਂ ਇਸੇ ਕਰਕੇ ਇਸ ਦੇਸ਼ ਨੂੰ ਛੱਡ ਕੇ ਕਹਿੰਦਾ ਕੈਨੇਡਾ ਅਮਰੀਕਾ ਜਾ ਰਹੇ ਆ। ਉਹ ਬੰਦੇ ਨੇ ਮੈਨੂੰ ਆਪ ਫੋਨ ਤੇ ਗੱਲ ਕਹੀ। ਅੱਗੋਂ ਮੈਂ ਚੁੱਪ, ਕੀ ਬੋਲਦਾ ਮੈਂ ਫਿਰ ਅੱਗੇ? ਤੇ ਮੈਂ ਸਰਕਾਰ ਅੱਗੇ ਬੇਨਤੀ ਕਰਦਾ ਵੀ ਸਾਡੇ ਬੰਦੇ ਦੇ ਨਾਲ ਇੰਨਾ ਧੱਕਾ ਨਾ ਕਰੋ ਯਾਰ, ਉਹਦਾ ਕਸੂਰ ਤਾਂ ਦੱਸੋ ਕੀ ਆ। ਸਾਡਾ ਬੰਦਾ ਜਜ਼ਬਾਤੀ ਆ, ਜਿਹੜਾ ਬੰਦਾ ਆਉਂਦਾ ਵੀ ਬਾਈ ਮੇਰੇ ਨਾਲ ਧੱਕਾ ਹੁੰਦਾ, ਉਹਦੇ ਨਾਲ ਖੜ ਜਾਂਦਾ ਵੀ ਚੱਲ ਆ ਜਾ ਦੇਖਦੇ ਆ। ਹੁਣ ਜਦੋਂ ਕੋਈ ਗਰੀਬ ਬੰਦੇ ਦੇ ਨਾਲ ਧੱਕਾ ਕਰੀ ਜਾਂਦਾਗਾ, ਹੁਣ ਫਿਰ ਉੱਥੇ ਚੁੱਪ ਤਾਂ ਰਿਹਾ ਨਹੀਂ ਜਾਂਦਾ। ਸੋ ਇਸ ਕਰਕੇ ਮੈਂ ਬੇਨਤੀ ਕਰਦਾ ਸਾਡੇ ਲੋਕਾਂ ਦੇ ਸਾਹਮਣੇ, ਤੇ ਹੁਣ ਸਾਨੂੰ ਸਾਥ ਦੇਣ ਦੀ ਲੋੜ ਆ। 29 ਤਰੀਕ ਨੂੰ ਮੇਰਾ ਵੀਰ ਜਰੂਰ ਪਹੁੰਚਿਓ, ਜੋ ਵੀ ਅੱਗੇ ਪ੍ਰੋਗਰਾਮ ਹੋਊਗਾ ਸਾਰੇ ਸਿਆਣੇ ਬੰਦੇ ਇਕੱਠੇ ਹੋ ਕੇ ਦੱਸਣਗੇ ਹਨਾ। ਆਪਾਂ ਅੱਗੇ ਵੀ ਜੋ ਵੀ ਪ੍ਰੋਗਰਾਮ ਹੋਊਗਾ ਉਹ ਆਪਾਂ ਤੁਹਾਨੂੰ ਦੱਸਾਂਗੇ। ਪਰ ਤੁਸੀਂ ਆਹ ਹੁਣ ਦੇਖ ਲਓ ਕਰਤੂਤ ਵੀ ਕਿਵੇਂ ਭਾਨੇ ਦੇ ਨਾਲ ਸ਼ਰੇਆਮ ਧੱਕਾ ਕੀਤਾ ਜਾ ਰਿਹਾ। ਭਾਨੇ ਸਿੱਧੂ ਦੇ ਉੱਪਰ ਇੱਕ ਪਰਚਾ ਹੋਰ ਪਾ ਦਿੱਤਾ ਗਿਆ ਆ। ਤੀਜਾ ਪਰਚਾ ਭਾਨੇ ਸਿੱਧੂ ਦੇ ਉੱਪਰ ਅਬੋਹਰ ਦੇ ਵਿੱਚ ਦਰਜ ਕੀਤਾ ਗਿਆ। ਪਤਾ ਨਹੀਂ ਹੁਣ ਕਿਹੜਾ ਪਰਚਾ ਪਾਉਣਗੇ ਭਾਨੇ ਦੇ ਉੱਪਰ। ਪਹਿਲਾ ਪਰਚਾ ਭਾਨੇ ਤੇ ਪਾਇਆ ਲੁਧਿਆਣੇ। ਉਸ ਪਰਚੇ 'ਚ ਕੀ ਸੀ ਵੀ ਭਾਨੇ ਸਿੱਧੂ ਨੇ ਕੋਈ ਕੁੜੀ ਆ ਏਜੰਟ ਵੀ ਉਹਦੇ ਤੋਂ 10,000 ਰੁਪਏ ਦੀ ਮੰਗ ਕੀਤੀ ਆ। ਹੁਣ ਮੈਨੂੰ ਤੁਸੀਂ ਆਪ ਦੱਸੋ, ਜਿਹੜਾ ਬੰਦਾ ਸੋਸ਼ਲ ਮੀਡੀਆ ਤੋਂ 10-10 ਲੱਖ ਰੁਪਏ ਦੀ ਕਮਾਈ ਕਰਦਾ ਹੋਵੇ, ਸਨੈਪਚੈਟ, ਇੰਸਟਾਗ੍ਰਾਮ, ਯੂਟਿਊਬ ਤੋਂ, ਕੀ ਤੁਹਾਨੂੰ ਲੱਗਦਾ ਵੀ ਉਹ 10,000 ਰੁਪਈਆ ਮੰਗੂਗਾ ਕਿਸੇ ਤੋਂ?
ਜਿਹੜੇ ਲੋਕਾਂ ਦੇ ਪੈਸੇ ਭਾਨੇ ਸਿੱਧੂ ਨੇ ਠੱਗ ਏਜੰਟਾਂ ਤੋਂ ਵਾਪਸ ਕਰਵਾਏ ਆ, ਉਹ ਬੰਦੇ ਖੁਸ਼ੀਨਾਮੇ ਮੇਰੇ ਸਾਹਮਣੇ ਭਾਨੇ ਦੇ ਹੱਥਾਂ ਦੇ ਉੱਪਰ ਲੱਖ ਲੱਖ ਰੁਪਈਆ ਧਰਨ ਨੂੰ ਤਿਆਰ ਸੀ, ਪਰ ਭਾਨੇ ਨੇ 1 ਰੁਪਈਆ ਨਹੀਂ ਕਿਸੇ ਤੋਂ ਲਿਆ। ਚਲੋ ਉਹ ਪਰਚੇ ਦੇ ਵਿੱਚੋਂ ਭਾਨੇ ਸਿੱਧੂ ਨੂੰ ਜ਼ਮਾਨਤ ਮਿਲੀ ਤੇ ਜਿੱਦੇ ਅਸੀਂ ਭਾਨੇ ਨੂੰ ਲੈਣ ਮਲੇਰਕੋਟਲੇ ਪਹੁੰਚੇ, ਸਾਨੂੰ ਪਤਾ ਲੱਗਿਆ ਵੀ ਭਾਨੇ ਨੂੰ ਪਟਿਆਲਾ ਪੁਲਿਸ ਚੱਕ ਕੇ ਲੈ ਗਈ। ਫਿਰ ਅਸੀਂ ਉਸੇ ਵਕਤ ਰਾਤ ਨੂੰ ਪਟਿਆਲੇ ਪਹੁੰਚੇ, ਉੱਥੇ ਪਤਾ ਲੱਗਿਆ ਵੀ ਭਾਨੇ ਦੇ ਉੱਪਰ ਚੋਰੀ ਦਾ ਪਰਚਾ ਪਾਤਾ, ਵੀ ਭਾਨੇ ਨੇ ਕਿਸੇ ਦੀ ਚੈਨ ਲਾਹੀ ਆ, ਆਹ ਲੁੱਟ ਖੋਹ ਦਾ ਪਰਚਾ ਪਾਤਾ ਭਾਨੇ ਤੇ। ਹੁਣ ਤੁਸੀਂ ਮੈਨੂੰ ਆਪ ਦੱਸੋ, ਜਿਹੜੇ ਬੰਦੇ ਨੂੰ ਇੰਨਾ ਯੂਥ ਫੋਲੋ ਕਰਦਾ ਹੋਵੇ, ਜਿਹੜਾ ਬੰਦਾ ਏਜੰਟਾਂ ਦੇ ਖਿਲਾਫ ਲੜ ਰਿਹਾ ਹੋਵੇ, ਆ ਠੱਗ ਏਜੰਟਾਂ ਦੇ ਖਿਲਾਫ, ਜਿਹੜੇ ਬੰਦੇ ਨੂੰ ਲੱਖਾਂ ਲੋਕ ਫੋਲੋ ਕਰਦੇ ਹੋਣ, ਲੱਖਾਂ ਲੋਕਾਂ ਦੀ ਜਿਹੜਾ ਬੰਦਾ ਉਮੀਦ ਹੋਵੇ, ਕੀ ਤੁਹਾਨੂੰ ਲੱਗਦਾ ਵੀ ਉਹ ਬੰਦਾ ਇਹੋ ਜਿਹੀ ਕਰਤੂਤ ਕਰੂਗਾ? ਚਲੋ ਅਸੀਂ ਪਟਿਆਲੇ ਪਹੁੰਚੇ, ਅੱਜ ਅਸੀਂ ਇੱਧਰ ਵਾਪਸ ਆਏ, ਆਉਂਦਿਆਂ ਨੂੰ ਪਤਾ ਲੱਗਿਆ ਵੀ ਅਬੋਹਰ ਪਰਚਾ ਦਰਜ ਕਰਤਾ ਤੀਜਾ। ਤੁਸੀਂ ਆਹ ਦੇਖ ਲਓ ਹੁਣ ਸੱਚੇ ਬੰਦੇ ਦੇ ਨਾਲ ਕਿਵੇਂ ਸ਼ਰੇਆਮ ਧੱਕਾ ਕੀਤਾ ਜਾ ਰਿਹਾ। ਮੈਂ ਪਹਿਲਾਂ ਵੀ ਗੱਲ ਕਹਿਣਾ ਵੀ ਅਸੀਂ ਬੰਦੇ ਜਜ਼ਬਾਤੀ ਆ, ਸਾਡੇ ਜੋ ਢਿੱਡ ਦੇ ਵਿੱਚ ਆ, ਦਿਲ ਦੇ ਵਿੱਚ ਆ, ਉਹੀ ਸਾਡੇ ਮੂੰਹ ਤੇ ਆ। ਅਸੀਂ ਕੋਈ ਬੁਲਾਰੇ ਨਹੀਂ ਹੈਗੇ। ਜਦੋਂ ਕਿਸੇ ਦੇ ਨਾਲ ਧੱਕਾ ਹੁੰਦਾ ਅਸੀਂ ਨਹੀਂ ਦੇਖ ਸਕਦੇ, ਸਾਤੋਂ ਬੋਲਿਆ ਜਾਂਦਾ। ਤੇ ਆਹ ਦੇਖ ਲਓ ਤੁਸੀਂ ਹੁਣ ਸ਼ਰੇਆਮ ਧੱਕਾ ਕੀਤਾ ਜਾ ਰਿਹਾ ਭਾਨੇ ਨਾਲ। ਭਾਨੇ ਦਾ ਕਸੂਰ ਕੀ ਆ ਕਿ ਲੋੜਵੰਦ ਬੰਦਿਆਂ ਦੇ ਉਹ ਨਾਲ ਖੜਦਾ, ਜਿਹੜੇ ਬੰਦੇ ਨਾਲ ਧੱਕਾ ਹੁੰਦਾ ਉਹਦੇ ਨਾਲ ਖੜਦਾ। ਜਿਨ੍ਹਾਂ ਲੋਕਾਂ ਦੇ ਪੈਸੇ ਫਸੇ ਹੋਏ ਆ ਠੱਗ ਏਜੰਟਾਂ ਦੇ ਕੋਲ, ਉਹਨਾਂ ਦੇ ਨਾਲ ਖੜਦਾ, ਉਹਨਾਂ ਦੇ ਪੈਸੇ ਕਢਵਾ ਕੇ ਦਿੰਦਾ ਉਹਨਾਂ ਤੋਂ। ਤੇ ਹੁਣ ਇਹਨਾਂ ਨੇ ਏਕਾ ਕਰ ਲਿਆ ਸਾਰੇ ਠੱਗ ਏਜੰਟਾਂ ਨੇ, ਰਲ ਕੇ ਸਾਰੇ ਇਹ ਭਾਨੇ ਦੇ ਖਿਲਾਫ ਹੋ ਗਏ। ਹੁਣ ਆਪਾਂ 29 ਤਰੀਕ ਨੂੰ ਇਕੱਠ ਰੱਖਿਆ ਹੈਗਾ ਭਾਨੇ ਦੇ ਪਿੰਡ ਕੋਟਦੁੰਨੇ। 10, 10:30 ਵਜੇ ਸਾਰਾ ਪੰਜਾਬ ਪਿੰਡ ਕੋਟਦੁੰਨੇ ਹੋਣਾ ਚਾਹੀਦਾ। ਹਰ ਇੱਕ ਨੌਜਵਾਨ ਦੇ ਅੱਗੇ ਮੇਰੀ ਬੇਨਤੀ ਆ ਕਿ ਹੁਣ ਆਏਂ ਨਹੀਂ ਪਤਾ ਵੀ ਕੋਈ ਹੋਰ ਪਰਚਾ ਭਾਨੇ ਦੇ ਉੱਪਰ ਪਾ ਦੇਣ, ਕੋਈ ਜਨਾਨੀ ਖੜ੍ਹੀ ਕਰ ਦੇਣ ਵੀ ਭਾਨੇ ਨੇ ਉਹਦੇ ਨਾਲ ਛੇੜਛਾੜ ਕੀਤੀ, ਕੁਝ ਵੀ ਕਰ ਸਕਦੇ ਆ। ਕਿਉਂਕਿ ਆਪਣੇ ਇੱਥੇ ਚਿੱਟੇ ਵਾਲਿਆਂ ਤੇ ਪਰਚੇ ਥੋੜ੍ਹੀ ਪੈਂਦੇ ਆ, ਜਿਹੜਾ ਬੰਦਾ ਪੰਜਾਬ ਦੀ ਖਾਤਰ ਬੋਲਦਾ ਉਹਦੇ ਤੇ ਪਰਚੇ ਪੈਂਦੇ ਆ। ਤੇ ਹੁਣ ਮੈਂ ਲੋਕਾਂ ਅੱਗੇ ਬੇਨਤੀ ਕਰਦਾ ਕਿ ਹੁਣ ਆਪਣੀ ਵਾਰੀ ਆ, ਆਪਾਂ ਭਾਨੇ ਦੇ ਨਾਲ ਖੜਨਾ। ਜੇ ਹੁਣ ਭਾਨੇ ਦੇ ਉੱਪਰ ਪਰਚੇ ਦਰਜ ਹੁੰਦੇ ਆ, ਕੋਈ ਸਜ਼ਾ ਹੁੰਦੀ ਆ, ਆਪਾਂ ਉਹਦੇ ਨਾਲ ਨਾ ਖੜੇ, ਕੱਲ ਨੂੰ ਤੁਹਾਡੀ ਖਾਤਰ ਕੌਣ ਬੋਲੂਗਾ, ਕੌਣ ਲੜੂਗਾ, ਮੈਨੂੰ ਐਂ ਦੱਸੋ।
ਜਦੋਂ ਸੱਚੇ ਬੰਦੇ ਦੇ ਨਾਲ ਐਂ ਧੱਕਾ ਹੁੰਦਾ ਨਾ, ਇਸੇ ਕਰਕੇ ਮੈਨੂੰ ਫੋਨ ਆਇਆ, ਬਾਹਰੋਂ ਬੰਦੇ ਦਾ ਫੋਨ ਆਇਆ, ਕਹਿੰਦਾ ਬਾਈ ਤੁਸੀਂ ਵੀਡੀਓ ਬਹੁਤ ਪਾਉਂਦੇ ਹੁੰਦੇ ਸੀ ਵੀ ਨੌਜਵਾਨ ਆਪਣੇ ਦੇਸ਼ ਨੂੰ ਛੱਡ ਕੇ ਕੈਨੇਡਾ ਅਮਰੀਕਾ ਜਾ ਰਹੇ ਆ। ਮੈਂ ਕਿਹਾ ਹਾਂਜੀ ਬਾਈ। ਕਹਿੰਦਾ ਬਾਈ ਹੁਣ ਜਵਾਬ ਮਿਲ ਗਿਆ ਤੁਹਾਨੂੰ? ਮੈਂ ਕਿਹਾ ਕਿਵੇਂ ਬਾਈ? ਕਹਿੰਦਾ ਆਹ ਦੇਖ ਲੈ, ਕਹਿੰਦਾ ਭਾਨੇ ਸਿੱਧੂ ਤੇ ਕਿਵੇਂ ਪਰਚੇ ਪਾਏ ਆ। ਕਹਿੰਦਾ ਬਾਈ ਇੱਥੇ ਸੱਚੇ ਬੰਦੇ ਦੀ ਸੁਣਵਾਈ ਨਹੀਂ ਹੈਗੀ। ਕਹਿੰਦਾ ਕੰਮ ਤਾਂ ਅਸੀਂ ਇੱਥੇ ਰਹਿ ਕੇ ਵੀ ਕਰ ਸਕਦੇ ਆ, ਪਰ ਇੱਥੇ ਸੱਚੇ ਬੰਦੇ ਦੀ ਸੁਣਵਾਈ ਨਹੀਂ ਹੈਗੀ। ਕਹਿੰਦਾ ਬਾਈ ਅਸੀਂ ਇਸੇ ਕਰਕੇ ਇਸ ਦੇਸ਼ ਨੂੰ ਛੱਡ ਕੇ ਕਹਿੰਦਾ ਕੈਨੇਡਾ ਅਮਰੀਕਾ ਜਾ ਰਹੇ ਆ। ਉਹ ਬੰਦੇ ਨੇ ਮੈਨੂੰ ਆਪ ਫੋਨ ਤੇ ਗੱਲ ਕਹੀ। ਅੱਗੋਂ ਮੈਂ ਚੁੱਪ, ਕੀ ਬੋਲਦਾ ਮੈਂ ਫਿਰ ਅੱਗੇ? ਤੇ ਮੈਂ ਸਰਕਾਰ ਅੱਗੇ ਬੇਨਤੀ ਕਰਦਾ ਵੀ ਸਾਡੇ ਬੰਦੇ ਦੇ ਨਾਲ ਇੰਨਾ ਧੱਕਾ ਨਾ ਕਰੋ ਯਾਰ, ਉਹਦਾ ਕਸੂਰ ਤਾਂ ਦੱਸੋ ਕੀ ਆ। ਸਾਡਾ ਬੰਦਾ ਜਜ਼ਬਾਤੀ ਆ, ਜਿਹੜਾ ਬੰਦਾ ਆਉਂਦਾ ਵੀ ਬਾਈ ਮੇਰੇ ਨਾਲ ਧੱਕਾ ਹੁੰਦਾ ਉਹਦੇ ਨਾਲ ਖੜ ਜਾਂਦਾ ਵੀ ਚੱਲ ਆ ਜਾ ਦੇਖਦੇ ਆ। ਹੁਣ ਜਦੋਂ ਕੋਈ ਗਰੀਬ ਬੰਦੇ ਦੇ ਨਾਲ ਧੱਕਾ ਕਰੀ ਜਾਂਦਾਗਾ, ਹੁਣ ਫਿਰ ਉੱਥੇ ਚੁੱਪ ਤਾਂ ਰਿਹਾ ਨਹੀਂ ਜਾਂਦਾ। ਸੋ ਇਸ ਕਰਕੇ ਮੈਂ ਬੇਨਤੀ ਕਰਦਾ ਸਾਡੇ ਲੋਕਾਂ ਦੇ ਸਾਹਮਣੇ, ਤੇ ਹੁਣ ਸਾਨੂੰ ਸਾਥ ਦੇਣ ਦੀ ਲੋੜ ਆ। 29 ਤਰੀਕ ਨੂੰ ਮੇਰਾ ਵੀਰ ਜਰੂਰ ਪਹੁੰਚਿਓ, ਜੋ ਵੀ ਅੱਗੇ ਪ੍ਰੋਗਰਾਮ ਹੋਊਗਾ ਸਾਰੇ ਸਿਆਣੇ ਬੰਦੇ ਇਕੱਠੇ ਹੋ ਕੇ ਦੱਸਣਗੇ ਹਨਾ। ਆਪਾਂ ਅੱਗੇ ਵੀ ਜੋ ਵੀ ਪ੍ਰੋਗਰਾਮ ਹੋਊਗਾ ਉਹ ਆਪਾਂ ਤੁਹਾਨੂੰ ਦੱਸਾਂਗੇ। ਪਰ ਤੁਸੀਂ ਆਹ ਹੁਣ ਦੇਖ ਲਓ ਕਰਤੂਤ ਵੀ ਕਿਵੇਂ ਭਾਨੇ ਦੇ ਨਾਲ ਸ਼ਰੇਆਮ ਧੱਕਾ ਕੀਤਾ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।